ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਡਿਸਕਸ ਕਰਨ ਜਾ ਰਹੇ ਹਾਂ, ਜਿਨ੍ਹਾਂ ਸਾਥੀਆਂ ਨੇ ETT ਜਾਂ ਫਿਰ DLED ਦਾ ਕੋਰਸ ਕੀਤਾ ਹੋਇਆ, ਉਹਨਾਂ ਨੂੰ ਫਿਊਚਰ ਵਿੱਚ ਕੀ ਕਰਨਾ ਚਾਹੀਦਾ ਹੈ। ਕਿਸੇ ਸਾਥੀ ਦੁਆਰਾ ਕਿਹਾ ਗਿਆ ਕਿ ਸਰ, ਇਸ ਟੌਪਿਕ ਤੇ ਵੀਡੀਓ ਬਣਾਉਣੀ ਚਾਹੀਦੀ ਹੈ, ਸੋ ਇਸ ਕਰਕੇ ਮੈਂ ਇਸ ਟੌਪਿਕ ਨੂੰ ਕਵਰ ਕਰਨ ਜਾ ਰਿਹਾ। ਅਸੀਂ ਸਮਝਾਂਗੇ ਕਿ ਤੁਸੀਂ ETT ਜਾਂ ਫਿਰ DLED ਦਾ ਕੋਰਸ ਕੰਪਲੀਟ ਕਰਨ ਤੋਂ ਬਾਅਦ ਕਿਹੜੀਆਂ-ਕਿਹੜੀਆਂ ਪ੍ਰੀਖਿਆਵਾਂ ਦੇ ਵਿੱਚ ਅਪੀਅਰ ਹੋ ਸਕਦੇ ਹੋ ਐਂਡ ਆਪ ਦਾ future as a primary teacher ਕਿਵੇਂ ਬਣਾ ਸਕਦੇ ਹੋ। ਵੈਸੇ ਦੱਸ ਦਈਏ, ETT ਦਾ ਜਿਹੜਾ ਕੋਰਸ ਹੈਗਾ ਆ, ਇਹ ਕੋਰਸ ਕਰਨ ਤੋਂ ਬਾਅਦ ਤੁਸੀਂ ਪ੍ਰਾਇਮਰੀ ਟੀਚਰ ਬਣਨ ਦੇ ਲਈ ਐਲੀਜੀਬਲ ਹੁੰਦੇ ਹੋ। ਪ੍ਰਾਇਮਰੀ ਟੀਚਰ ਕਿਹੜੇ ਹੁੰਦੇ ਨੇ ਜੀ? ਜਿਹੜੇ ਕਿ ਪਹਿਲੀ ਜਮਾਤ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਪੜ੍ਹਾਉਂਦੇ ਨੇ। ETT ਦਾ ਕੋਰਸ ਕੰਪਲੀਟ ਕਰਨ ਤੋਂ ਬਾਅਦ ਸਭ ਤੋਂ ਪਹਿਲਾ ਜਿਹੜਾ ਕੰਮ ਹੈਗਾ ਆ ਤੁਹਾਡੇ ਦੁਆਰਾ ਕੀਤਾ ਹੋਣਾ ਚਾਹੀਦਾ ਆ, CTET ਜਾਂ ਫਿਰ PSTET ਦੀ ਪ੍ਰੀਖਿਆ ਨੂੰ ਪਾਸ ਕਰਨਾ, ਕਿਉਂਕਿ ਜਦੋਂ ਤੱਕ ਤੁਸੀਂ ਇਹਨਾਂ ਪ੍ਰੀਖਿਆਵਾਂ ਨੂੰ ਪਾਸ ਨਹੀਂ ਕਰਦੇ, ਉਦੋਂ ਤੱਕ ਫਾਰਮਲੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਐਜ਼ ਅ ਟੀਚਰ ਜੌਬ ਕਰਨ ਦੇ ਲਈ ਤੁਸੀਂ ਐਲੀਜੀਬਲ ਨਹੀਂ ਹੁੰਦੇ। ਇਸ ਕਰਕੇ ਇਸ ਪ੍ਰੀਖਿਆ ਨੂੰ ਪਾਸ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਐਂਡ ਇਸ ਤੋਂ ਇਲਾਵਾ ਆਪਣੇ ਨਾਲ ਦੇ ਜਿਹੜੇ ਗੁਆਂਢੀ ਰਾਜ ਹੈਗੇ ਆ, ਜਿਵੇਂ ਕਿ ਰਾਜਸਥਾਨ ਤੇ ਹਰਿਆਣਾ, ਤੁਸੀਂ ਇਹਨਾਂ ਦੀਆਂ ਪ੍ਰੀਖਿਆਵਾਂ ਤੇ ਵੀ ਫੋਕਸ ਕਰ ਸਕਦੇ ਹੋ। ਕੁਝ ਸਾਥੀਆਂ ਦਾ ਤਰਕ ਹੋ ਸਕਦਾ ਆ ਕਿ ਸਰ, ਅਸੀਂ ਰਾਜਸਥਾਨ ਜਾਵਾਂਗੇ ਇੰਨੀ ਦੂਰ ਪੇਪਰ ਦੇਣ, ਕੀ ਅਸੀਂ ਹਰਿਆਣੇ ਦੇ ਵਿੱਚ ਆਪਦਾ ਪੇਪਰ ਦੇਣ ਜਾਵਾਂਗੇ? ਸੋ ਇਹਦਾ ਜਵਾਬ ਹੈਗਾ ਨਹੀਂ। ਅੱਜ ਕੱਲ੍ਹ ਪੰਜਾਬ ਦੇ ਵੀ ਬਹੁਤ ਸਾਰੇ ਇਹੋ ਜਿਹੇ ਐਗਜ਼ਾਮ ਹੈਗੇ ਆ ਜਿਨ੍ਹਾਂ ਨੂੰ ਦੇਣ ਦੇ ਲਈ ਤੁਹਾਨੂੰ ਚੰਡੀਗੜ੍ਹ ਜਾਣਾ ਪੈਂਦਾ ਆ। ਸੋ HTET ਜਿਹੜਾ ਹੈਗਾ ਆ, ਤੁਸੀਂ ਪੰਚਕੂਲੇ, ਜਿਹੜਾ ਕਿ ਚੰਡੀਗੜ੍ਹ ਦੇ ਬਿਲਕੁਲ ਨਾਲ ਲੱਗਦਾ ਆ, ਉੱਥੇ ਜਾ ਕੇ ਵੀ ਦੇ ਸਕਦੇ ਹੋ। ਐਂਡ ਰਹੀ ਗੱਲ ਰੀਟ ਐਗਜ਼ਾਮ ਦੀ, ਇਹ ਦੋਨੋਂ ਜਿਹੜੇ ਐਗਜ਼ਾਮ ਨੇ CTET ਤੇ PSTET ਵਾਂਗ ਹੀ ਐਗਜ਼ਾਮ ਹੁੰਦੇ ਨੇ। ਇਹਨਾਂ ਪ੍ਰੀਖਿਆਵਾਂ ਦੇ ਵਿੱਚ ਅਪੀਅਰ ਹੋਣ ਦੇ ਲਈ ਮੈਂ ਕਿਉਂ ਕਹਿ ਰਿਹਾ? ਕਿਉਂਕਿ ਤੁਹਾਡੇ ਕੋਲ ਓਪਰਚੁਨਿਟੀਜ਼, ਮੌਕੇ ਜ਼ਿਆਦਾ ਵਧਣਗੇ ਜੇਕਰ ਤੁਸੀਂ ਇਹਨਾਂ ਪ੍ਰੀਖਿਆਵਾਂ ਦੀ ਤਿਆਰੀ ਕਰਦੇ ਹੋ ਤੇ ਅਪੀਅਰ ਹੁੰਦੇ ਹੋ। ਰੀਟ ਐਗਜ਼ਾਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੇਰਾ ਸਭ ਤੋਂ ਜਿਹੜਾ ਨੇੜੇ ਲੱਗਦਾ ਪੰਜਾਬ ਦੇ ਨਾਲ ਜ਼ਿਲ੍ਹਾ ਕਿਹੜਾ ਆ ਰਾਜਸਥਾਨ ਦਾ, ਉਸ ਜਗ੍ਹਾ ਤੇ ਜਾ ਕੇ ਵੀ ਤੁਸੀਂ ਅਪੀਅਰ ਹੋ ਸਕਦੇ ਹੋ ਇਸ ਪ੍ਰੀਖਿਆ ਦੇ ਵਿੱਚ। ਸੋ ਇਹ ਗੱਲ ਸੀਗੀ ਕਿ ਤੁਸੀਂ ETT ਕਰਦੇ ਦੌਰਾਨ ਜਾਂ ਫਿਰ ETT ਤੋਂ ਬਾਅਦ ਕਿਹੜੀਆਂ-ਕਿਹੜੀਆਂ ਪ੍ਰੀਖਿਆਵਾਂ ਦੇ ਸਕਦੇ ਹੋ। ਬਟ ਜਦੋਂ ਤੁਸੀਂ ਟੀਚਰ ਬਣਨ ਦੇ ਲਈ ਅਪਲਾਈ ਕਰਦੇ ਹੋ, ਟੀਚਰ ਦੇ ਵਿੱਚ ਅਪਲਾਈ ਕਰਨ ਦੇ ਲਈ ਟੀਚਰ ਦੇ ਫਾਰਮ ਆ ਜਾਂਦੇ ਨੇ, ਰਿਕਰੂਟਮੈਂਟ ਦੀ ਮੈਂ ਗੱਲ ਕਰ ਰਿਹਾ, ਤਾਂ ਉੱਥੇ ਤੁਹਾਡਾ ਜਿਹੜਾ ETT ਦਾ ਜਿਹੜਾ ਕੰਪਲੀਟ ਕੋਰਸ ਹੈਗਾ ਆ, ਲਾਸਟ ਸਮੈਸਟਰ ਜਾਂ ਫਿਰ ਲਾਸਟ ਈਅਰ ਦਾ ਜਿਹੜਾ DMC ਹੈਗਾ ਜੀ, ਉਹ ਆਇਆ ਹੋਣਾ ਚਾਹੀਦਾ ਐਂਡ ਉਸ ਦੇ ਨਾਲ ਤੁਹਾਡੀ ਟੈਟ ਦੀ ਪ੍ਰੀਖਿਆ ਵੀ ਪਾਸ ਹੋਣੀ ਚਾਹੀਦੀ ਹੈ। ਜਿਵੇਂ ਗੱਲ ਕਰਦੇ ਹਾਂ ਸੈਂਟਰ ਦੀਆਂ ਪੋਸਟਾਂ ਨੇ ਜਾਂ ਫਿਰ ਜਿਹੜੇ ਸੈਂਟਰ ਦੇ ਸਕੂਲ ਨੇ ਜਿੱਥੇ ਪ੍ਰਾਇਮਰੀ ਟੀਚਰ ਰਿਕੁਆਇਰਡ ਹੁੰਦੇ ਨੇ, ਜੇਕਰ ਤੁਸੀਂ ਉਹਨਾਂ ਵਿੱਚ ਅਪਲਾਈ ਕਰੋਗੇ ਤਾਂ ਉੱਥੇ ਤੁਹਾਨੂੰ CTET ਦੀ ਜਿਹੜੀ ਪ੍ਰੀਖਿਆ ਹੈਗੀ ਹੈ ਜੀ, ਉਹ ਪਾਸ ਮੰਗੀ ਜਾਊਗੀ। ਜੇ ਤੁਸੀਂ ਪੰਜਾਬ ਦੇ ਵਿੱਚ ETT cadre ਲਈ ਅਪਲਾਈ ਕਰੋਗੇ ਤਾਂ ਉੱਥੇ ਤੁਹਾਡੇ ਤੋਂ PSTET ਦਾ ਜਿਹੜਾ ਪਾਸ ਦਾ ਸਰਟੀਫਿਕੇਟ ਹੈਗਾ ਜੀ, ਉਹ ਮੰਗਿਆ ਜਾਊਗਾ। ਜੇਕਰ ਤੁਸੀਂ ਰਾਜਸਥਾਨ ਦੇ ਵਿੱਚ ਸਰਕਾਰੀ ਟੀਚਰ ਬਣਨ ਦੇ ਲਈ ਅਪਲਾਈ ਕਰਦੇ ਹੋ ਤਾਂ ਉੱਥੇ ਤੁਹਾਡੇ ਤੋਂ ਰੀਤ ਦਾ ਲੈਵਲ 1 ਜਿਹੜਾ ਪੇਪਰ ਹੈਗਾ ਜੀ, ਪਾਸ ਮੰਗਿਆ ਜਾਊਗਾ। ਜੇਕਰ ਤੁਸੀਂ ਹਰਿਆਣੇ ਦੇ ਵਿੱਚ ਸਕਰੀਨਿੰਗ ਟੈਸਟ ਹੁੰਦਾ ਆ ਜਾਂ ਫਿਰ ਪ੍ਰਾਇਮਰੀ ਟੀਚਰ ਬਣਨ ਦੇ ਲਈ ਅਪਲਾਈ ਕਰਦੇ ਹੋ, ਗਵਰਨਮੈਂਟ ਵੈਕੈਂਸੀਜ਼ ਦੀ ਮੈਂ ਗੱਲ ਕਰ ਰਿਹਾ, ਤਾਂ ਉੱਥੇ ਤੁਹਾਡੇ ਤੋਂ ਐਚਟੈਟ ਦਾ ਜਿਹੜਾ ਲੈਵਲ 1 ਦਾ ਪੇਪਰ ਹੈਗਾ ਜੀ, ਉਹ ਮੰਗਿਆ ਜਾਊਗਾ। ਜੇ ਤੁਸੀਂ ETT ਦਾ ਕੋਰਸ ਕੰਪਲੀਟ ਕਰ ਲੈਂਦੇ ਹੋ, ਟੈਟ ਦੀਆਂ ਪ੍ਰੀਖਿਆਵਾਂ ਵੀ ਪਾਸ ਕਰ ਲੈਂਦੇ ਹੋ, ਤਾਂ ਇਸ ਤੋਂ ਬਾਅਦ ਤੁਸੀਂ ਕੇਂਦਰੀ ਵਿਦਿਆਲਿਆ ਸਕੂਲ ਜਿਹੜੇ ਹੁੰਦੇ ਨੇ, ਇਹਨਾਂ ਨੂੰ ਤੁਸੀਂ ਸੈਂਟਰ ਦੇ ਸਕੂਲ ਕਹਿੰਦੇ ਹੋ, ਇਹਦੇ ਵਿੱਚ ਅਪੀਅਰ ਹੋਣ ਦੇ ਲਈ ਤੁਹਾਡਾ ਸੀਟੈਟ ਦਾ ਜਿਹੜਾ ਪਾਸ ਦਾ ਸਰਟੀਫਿਕੇਟ ਹੈਗਾ ਜੀ, ਉਹ ਹੋਣਾ ਚਾਹੀਦਾ ਆ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ETT cadre, Delhi ਦੇ ਵਿੱਚ ਸਰਕਾਰੀ ਪ੍ਰਾਇਮਰੀ ਟੀਚਰ ਜਿਹੜੀ ਭਰਤੀ ਆਉਂਦੀ ਹੈ, ਉਹਦੇ ਵਿੱਚ ਵੀ ਸੀਟੈਟ ਪਾਸ ਹੋਣਾ ਲਾਜ਼ਮੀ ਹੈ। ਚੰਡੀਗੜ੍ਹ ਦੇ ਵਿੱਚ ਵੀ ਪ੍ਰਾਇਮਰੀ ਟੀਚਰ ਦੀਆਂ ਵੈਕੈਂਸੀਜ਼ ਆਉਂਦੀਆਂ ਨੇ, ਉਹਨਾਂ ਦੇ ਵਿੱਚ ਅਪਲਾਈ ਕਰਨ ਦੇ ਲਈ ਵੀ ਤੁਹਾਡੇ ਤੋਂ ਸੀਟੈਟ ਦਾ ਜਿਹੜਾ ਪਾਸ ਦਾ ਸਰਟੀਫਿਕੇਟ ਹੈਗਾ ਜੀ, ਉਹ ਮੰਗਿਆ ਜਾਊਗਾ। ਐਂਡ ਇਸੇ ਤਰ੍ਹਾਂ ਹੀ ਮੈਂ ਗੱਲ ਕੀਤੀ ਸੀਗੀ ਕਿ ਹਰਿਆਣੇ ਵਿੱਚ ਵੀ ਅਪਲਾਈ ਕਰਨਾ ਚਾਹੁੰਦੇ ਹੋ ਪ੍ਰਾਇਮਰੀ ਟੀਚਰ ਦੇ ਲਈ, ਤਾਂ ਉੱਥੇ ਵੀ ਤੁਹਾਡੇ ਤੋਂ ਐਸਟੈਟ ਦਾ ਜਿਹੜਾ ਸਰਟੀਫਿਕੇਟ ਹੈਗਾ ਜੀ, ਉਹ ਮੰਗਿਆ ਜਾਊਗਾ। ਸੋ ਕੁੱਲ ਮਿਲਾ ਕੇ ਤੁਹਾਡੇ ਕੋਲ ਕਾਫੀ ਸਾਰੀਆਂ ਪ੍ਰੀਖਿਆਵਾਂ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਆਪਦਾ ਕੋਰਸ ਕੰਪਲੀਟ ਕਰਨ ਤੋਂ ਬਾਅਦ। ਤੇ ਬਹੁਤ ਸਾਰੇ ਸਾਥੀ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ 12ਵੀਂ ਤੋਂ ਬਾਅਦ ETT ਕੀਤੀ ਹੋਈ ਹੈ ਐਂਡ ਉਹ ਹੈਗੇ ਨੇ ਜੀ ਅਪੀਅਰਿੰਗ ਦੇ ਵਿੱਚ, ਭਾਵ ਇਹ ਉਹ ਜਾਂ ਤਾਂ BA ਜਾਂ ਫਿਰ BSc ਦੇ ਵਿੱਚ ਅਪੀਅਰ ਹੋ ਰਹੇ ਆ, ਆਪਦੀ ਗ੍ਰੈਜੂਏਸ਼ਨ ਕੰਪਲੀਟ ਕਰ ਰਹੇ ਆ। ਐਂਡ ਉਹਨਾਂ ਸਾਥੀਆਂ ਨੂੰ ਕੀ ਕਰਨਾ ਚਾਹੀਦਾ ਆ, ਇਹਦੇ ਬਾਰੇ ਵੀ ਗੱਲ ਕਰਾਂਗੇ, ਕਿਉਂਕਿ ਕੱਲ ਮੈਨੂੰ ਫੋਨ ਆਇਆ ਸੀਗਾ ਕਿਸੇ ਸਾਥੀ ਦਾ, ਉਹ ਪੁੱਛ ਰਹੇ ਸੀ ਕਿ ਸਰ ਦੱਸੋ ਮੈਨੂੰ ਕਰਨਾ ਕੀ ਚਾਹੀਦਾ ਆ, ਕਿਉਂਕਿ ਮੇਰੇ ਕੋਲ ਟਾਈਮ ਬਹੁਤ ਜ਼ਿਆਦਾ ਹੈਗਾ ਆ, ਕਿਉਂਕਿ ਮੈਂ ਗ੍ਰੈਜੂਏਸ਼ਨ ਕਰ ਰਿਹਾ ਜਾਂ ਫਿਰ ਕਰ ਰਹੀ ਹਾਂ, ਤਾਂ ਮੇਰੇ ਕੋਲ ਲਗਭਗ 2-3 ਸਾਲ ਹੈਗੇ ਆ, ਤੇ ਕੀ ਮੈਂ ਇਸ ਟਾਈਮ ਦੇ ਵਿੱਚ ਕੋਈ ਸਕੂਲ ਜੁਆਇਨ ਕਰ ਲਵਾਂ, ਨਾਲ ਨਾਲ ਜਿਹੜੀ ਮੇਰੀ BA ਹੈਗੀ ਆ ਉਹ ਚੱਲੀ ਜਾਊਗੀ, ਮੈਨੂੰ ਕੀ ਕਰਨਾ ਚਾਹੀਦਾ ਆ? ਸੋ ਮੈਂ ਤਾਂ ਤੁਹਾਨੂੰ ਇੱਕੋ ਸੁਜੈਸ਼ਨ ਦਊਂਗਾ, ਜਿਹੜਾ ਪੇਪਰ ਹੈਗਾ ਆ, ਜਿਹੜੇ ਕਾਡਰ ਵਾਲੇ ਪੇਪਰ ਦੀ ਮੈਂ ਗੱਲ ਕੀਤੀ ਆ ਨਾ, KVS, ETT cadre, DSSSB PRT, Chandigarh JBT, Haryana PRT screening test, ਇਹ ਜਿੰਨੇ ਵੀ ਟੈਸਟ ਨੇ ਤੁਸੀਂ ਇਹਨਾਂ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਜਾਂ ਫਿਰ ਤੁਸੀਂ ਜੇਕਰ ਤੁਹਾਡਾ ਟੈਟ ਦਾ ਪੇਪਰ ਨਹੀਂ ਪਾਸ, ਤਾਂ ਤੁਸੀਂ ਇਹਨਾਂ ਪ੍ਰੀਖਿਆਵਾਂ ਦੀ ਜਿਹੜੀ ਤਿਆਰੀ ਹੈਗੀ ਹੈ ਜੀ, ਉਹ ਵੀ ਕਰ ਸਕਦੇ ਹੋ। ਟੈਟ ਪ੍ਰੀਖਿਆਵਾਂ ਦੀ ਮੈਂ ਗੱਲ ਕਰ ਰਿਹਾ, ਭਾਵੇਂ ਨਾਲ ਦੇ ਸਟੇਟ ਦੇ ਵਿੱਚ ਜਿਹੜੇ ਟੈਟ ਕੰਡਕਟ ਕਰਵਾਏ ਜਾਂਦੇ ਆ, ਉਹਨਾਂ ਨੂੰ ਵੀ ਇਨਕਲੂਡ ਤੁਸੀਂ ਕਰ ਸਕਦੇ ਹੋ। ਐਂਡ ਤੁਸੀਂ ਇਹ ਗੱਲ ਬਿਲਕੁਲ ਵੀ ਨਹੀਂ ਸੋਚਣੀ ਕਿ ਮੈਂ 2-3 ਸਾਲ ਆਪਦੇ ਗ੍ਰੈਜੂਏਸ਼ਨ ਵਿੱਚ ਲਗਾਊਂਗਾ ਤਾਂ ਮੇਰਾ ਟਾਈਮ ਵੇਸਟ ਹੋ ਰਿਹਾ। ਬਿਲਕੁਲ ਨਹੀਂ, ਤੁਸੀਂ ਗ੍ਰੈਜੂਏਸ਼ਨ ਦੀ ਸਟੱਡੀ ਤੇ ਫੋਕਸ ਕਰੋ। ਉੱਥੇ ਗ੍ਰੈਜੂਏਸ਼ਨ ਦੀਆਂ ਜਿਹੜੀਆਂ ਕਿਤਾਬਾਂ ਨੇ, ਹਿਸਟਰੀ, ਜੀਓਗ੍ਰਾਫੀ, ਇਕਨੋਮਿਕਸ, ਪੋਲਿਟੀ, ਜੋ ਵੀ ਤੁਹਾਡਾ ਸਬਜੈਕਟ ਹੋਵੇ, ਅੰਗਰੇਜ਼ੀ, ਪੰਜਾਬੀ, ਇਹਨਾਂ ਤੇ ਪ੍ਰੋਪਰ ਵਧੀਆ ਢੰਗ ਨਾਲ ਫੋਕਸ ਕਰੋ। ਤੇ ਨਾਲ ਨਾਲ ਜਿਹੜੇ ਹੋਰ ਕੰਪੀਟੀਟਿਵ ਐਗਜ਼ਾਮਸ ਹੁੰਦੇ ਆ, ਜਿਨ੍ਹਾਂ ਦਾ ਜਿਹੜਾ ਸਿਲੇਬਸ ਹੈਗਾ ਆ ਇਹਨਾਂ ਨਾਲ ਮੇਲ ਖਾਂਦਾ ਆ, ਤੁਸੀਂ ਉਹਨਾਂ ਸਬਜੈਕਟਾਂ ਦੀ ਵੀ ਤਿਆਰੀ ਕਰ ਸਕਦੇ ਹੋ। ਕੁੱਲ ਮਿਲਾ ਕੇ ਤੁਹਾਡੇ ਕੋਲ ਜਿਹੜਾ 3 ਸਾਲਾਂ ਦਾ ਸਮਾਂ ਹੈਗਾ ਆ, ਉਹਦੇ ਵਿੱਚ ਤੁਸੀਂ ਆਪਦਾ ਟਾਈਮ ਯੂਟਿਲਾਈਜ਼ ਕਰੋ ਐਂਡ ਆਪਦੇ ਪੇਪਰ ਦੀ ਤਿਆਰੀ ਕਰੋ। ਐਂਡ ਜੌਬ ਲੱਗਣ ਦੀ ਜਿਹੜੀ ਉਮੀਦ ਹੈਗੀ ਆ, ਪ੍ਰਾਈਵੇਟ ਦੀ ਮੈਂ ਗੱਲ ਕਰ ਰਿਹਾ, ਉਹ ਤੁਸੀਂ ਨਾ ਰੱਖੋ ਕਿ ਮੈਂ ਕਿਤੇ ਲੱਗ ਜਾਵਾਂ, ਮੇਰਾ 3 ਸਾਲ ਜਿਹੜਾ ਹੈਗਾ ਆ ਉਹ ਪ੍ਰੋਪਰ ਯੂਟਿਲਾਈਜ਼ ਹੋ ਜਾਊਗਾ।
ਇਸ ਤਰੀਕੇ ਨਾਲ ਤੁਹਾਡੀ ਜਿਹੜੀ ਸਟੱਡੀ ਹੈਗੀ ਆ ਜੀ, ਉਹ ਪ੍ਰੋਪਰ ਨਹੀਂ ਹੋਊਗੀ। ਐਂਡ ਵੈਸੇ ਵੀ ਇਨ ਫਿਊਚਰ ਕਿਸੇ ਵੀ ETT cadre ਵਿੱਚ ਅਪਲਾਈ ਕਰਨ ਦੇ ਲਈ ਜਿਹੜੀ ਗ੍ਰੈਜੂਏਸ਼ਨ ਹੈਗੀ ਆ, ਉਹ ਮਸਟ ਹੋਣੀ ਆ। ਕੋਈ ਵੀ ਪੋਸਟਾਂ ਹੋਣ, ਭਾਵੇਂ ਸੈਂਟਰ ਦੀਆਂ ਪੋਸਟਾਂ ਆਉਣ ਜਾਂ ਫਿਰ ਆਪਣੇ ਪੰਜਾਬ ਦੇ ਵਿੱਚ ਪੋਸਟਾਂ ਆਉਣ, ਸੋ ਓਨੇ ਟਾਈਮ ਤੱਕ ਤੁਸੀਂ ਆਪਦੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਬਟ ਕੁਝ ਇਹੋ ਜਿਹੇ ਸਾਥੀ ਵੀ ਨੇ ਜਿਨ੍ਹਾਂ ਨੇ ਗ੍ਰੈਜੂਏਸ਼ਨ ਵੀ ਕੀਤੀ ਹੋਈ ਆ, PSTET and CTET the certificate ਵੀ ਪਾਸ ਕੀਤਾ ਹੋਇਆ। ਹੁਣ ਉਹ ਪੁੱਛਦੇ ਆ ਕਿ ਸਰ, ਅਸੀਂ ਕੀ ਕਰੀਏ? ਤੁਸੀਂ ਇਹਨਾਂ ਸਾਰੇ ਐਗਜ਼ਾਮਸ ਦੀ ਤਿਆਰੀ ਕਰ ਸਕਦੇ ਹੋ, ਜਿਹਦੇ ਵਿੱਚ ਮੈਂ KVS ETT cadre, KV DSSSB, PRT, Chandigarh GBT, ਇਹਨਾਂ ਪ੍ਰੀਖਿਆਵਾਂ ਦੀ ਆਪਾਂ ਜੇ ਗੱਲ ਕਰੀਏ ਤਾਂ ਤੁਸੀਂ ਇਹਨਾਂ ਦੀ ਵਧੀਆ ਢੰਗ ਨਾਲ ਤਿਆਰੀ ਕਰੋ। ਆਪ ਦੀ ਜਿਹੜੀ ਨੌਲੇਜ ਹੈਗੀ ਆ ਆਪ ਦੇ ਸਬਜੈਕਟ ਦੇ ਵਿੱਚ, ਉਹ ਤੁਸੀਂ ਵਧਾਓ, ਤਾਂ ਜੋ ਤੁਹਾਨੂੰ ਫਿਊਚਰ ਵਿੱਚ ਕੋਈ ਲਾਸ ਨਾ ਹੋਵੇ, ਕਿਉਂਕਿ ਕਿਸੇ ਨੂੰ ਕੋਈ ਪਤਾ ਨਹੀਂ ਕਿ ਇਹਨਾਂ ਦੀਆਂ ਪੋਸਟਾਂ ਕਦੋਂ ਆਉਣਗੀਆਂ। ਇਨ ਪਾਸਟ ਜੇਕਰ ਆਪਾਂ ਸਿਰਫ ਪੰਜਾਬ ਦੀ ਗੱਲ ਕਰੀਏ ਤਾਂ ਕਾਫੀ ਭਰਤੀ ਵੀ ਆ ਚੁੱਕੀ ਹੈ, 6635, 5994, 2364, ਤੁਸੀਂ ਦੇਖੋ ਕਿੰਨੀ ਭਰਤੀ ਆ ਚੁੱਕੀ ਹੈ। ਸੋ ਇਹ ਗੱਲਾਂ ਕਹਿ ਕੇ ਮੈਂ ਇਹ ਨਹੀਂ ਕਹਿ ਰਿਹਾ ਕਿ ਇਨ ਫਿਊਚਰ ਕੋਈ ਪੋਸਟ ਨਹੀਂ ਆਉਣੀ। ਜੇ ਪੋਸਟਾਂ ਆਈਆਂ ਵੀ ਤੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਲਓ ਕਿ ਉਹਨਾਂ ਦੀ ਜਿਹੜੀ ਗਿਣਤੀ ਹੈਗੀ ਆ, ਉਹ ਕਿੰਨੀ ਕੁ ਹੋਊਗੀ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਜ਼ਿਆਦਾ ਓਪਰਚੁਨਿਟੀਜ਼ ਮੈਨੂੰ ਮਿਲਣ, ਤਾਂ ਜਿਹੜੇ ਮੌਕੇ ਹੈਗੇ ਆ ਨਾ, ਕੋਈ ਮੌਕਾ ਤੁਸੀਂ ਛੱਡੋ ਨਾ। ਐਂਡ ਜੇ ਤੁਹਾਡੇ ਵਿੱਚ ਪੇਸ਼ੈਂਸ ਨਹੀਂ ਹੈਗਾ ਆ ਕਿ ਅਸੀਂ ਯਾਰ 2-3 ਸਾਲ ਸਾਨੂੰ ਬੈਠਣਾ ਪੈਣਾ ਆ, ਤਾਂ ਤੁਸੀਂ ਦੇਖ ਲਓ ਬਹੁਤ ਸਾਰੇ ਐਸਪੀਰੈਂਟ ਪਤਾ ਨਹੀਂ ਕਿੰਨੇ ਕਿੰਨੇ ਸਾਲ ਤੱਕ ਵਧੀਆ ਤਿਆਰੀ ਕਰਦੇ ਰਹਿੰਦੇ ਆ, ਫਿਰ ਜਾ ਕੇ ਆਪ ਦਾ ਜਿਹੜਾ ਨੰਬਰ ਹੈਗਾ ਆ ਕਿਸੇ ਵੀ ਗਵਰਨਮੈਂਟ ਜੌਬ ਦੇ ਵਿੱਚ ਉਹ ਲਵਾਉਂਦੇ ਆ। ਹੋਪ ਸੋ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ ਆ। ਵੀਡੀਓ ਪਸੰਦ ਆਈ ਹੈ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਵੀਡੀਓ ਨੂੰ ਲਾਈਕ ਕਰਨਾ ਹੈ। ਜੇਕਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਮੇਰੇ ਦੁਆਰਾ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਊਗੀ ਕਿ ਮੈਂ ਤੁਹਾਡੇ ਸਵਾਲ ਦਾ ਜਵਾਬ ਐਸ ਸੂਨ ਐਜ਼ ਪੋਸੀਬਲ ਦਵਾਂ। ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.